ਤਾਂ ਜਨਾਬ ਗੱਡੀ ਦਾ ਛੱਡ ਜਾਓ, ਹੁਣ ਕੰਮ ਨਿਕਲ ਗਿਆ। ਜੇ ਅਸੀਂ ਪਰਚਾ ਨਾਲ ਠੀਕ ਹੈ ਜੀ, ਨਹੀਂ ਉੱਥੇ ਸਾਨੂੰ ਵਿਛਾਉਣੀ ਪੈਣੀ ਹੈ ਜੀ।
ਕੋਈ ਨਹੀਂ, ਛਾ ਲਓ ਛਾ ਲਓ। ਅਸੀਂ ਵੀ ਬੇਸ਼ਰਮ ਹੈ, ਅਸੀਂ ਵੀ ਬੇਸ਼ਰਮ ਹੈ, ਇਸ ਪਾਸੇ ਅਸੀਂ ਵੀ ਖੋ ਗਏ, ਕਿਉਂਕਿ ਸਾਡਾ ਕੰਮ ਕੀ ਹੈ? ਨਹਾਉਣ ਤੁਸੀਂ ਨਹੀਂ ਦੇਣਾ, ਖਾਣ ਤੁਸੀਂ ਨਹੀਂ ਦੇਣਾ, ਸੌਣ ਤੁਸੀਂ ਨਹੀਂ ਦੇਣਾ ਸਾਨੂੰ। ਚਲੇ ਜਾਓ ਵੀ ਨਹੀਂ, ਤੁਸੀਂ ਕਿਤੇ ਹੋਰ ਜਾਓ।
ਉਹਨਾਂ ਨੇ ਕਰਵਾਈ ਹੋਣੀ ਬੰਦ।
ਨਹੀਂ, ਕੰਮ ਚੱਲ ਰਿਹਾ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ ਪੰਦਰਾਂ ਪਿੰਡਾਂ 'ਚ ਆਵਾਜ਼ ਜਾਊਗੀ। ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਬਸ ਉਹ ਤਾਂ ਸੁਣ ਗਈ।
ਰੌਲਾ ਹੀ ਕੋਈ ਨਹੀਂ, ਕਹਾਣੀ
ਪੂਰੇ ਵਰਲਡ ਚਲੀ ਜਾਣੀ ਆਵਾਜ਼ ਜੀ।
ਬੱਤੀਆਂ ਬੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ। ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ। ਤੁਸੀਂ ਰਾਜੀ ਰਹੋ, ਖੁਸ਼ ਰਹੋ ਮੇਰੀ ਭੈਣ।
ਹਾਂਜੀ, ਅੱਜ ਫਰੀਦਕੋਟ ਪ੍ਰਸ਼ਾਸਨ ਨੇ ਤੇ ਬੀਜੇਪੀ ਸਰਕਾਰ ਨੇ ਰਲ ਕੇ ਬਹੁਤ ਨੰਗਾ ਨਾਚ ਖੇਡਿਆ। ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਹੰਸਰਾਜ ਹੰਸ ਤੋਂ ਪਿੰਡ ਬੀਹਲੇਵਾਲਾ ਵਿਖੇ ਸਵਾਲ ਪੁੱਛਣਾ ਚਾਹੁੰਦੇ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਸਾਨੂੰ ਅੱਜ ਗੱਡੀਆਂ ਤੇ ਸਿੱਟਿਆ ਤੇ ਨੰਗਾ ਨਾਚ ਜਿਹੜਾ ਕਿ ਆਪਦੇ ਸੋਟੀ ਦਾ, ਬੀਜੇਪੀ ਦੀ ਗੁਲਾਮੀ ਦਾ ਇੱਕ ਨੰਗਾ ਨਾਚ, ਇਹ ਅੱਜ ਫਰੀਦਕੋਟ ਪ੍ਰਸ਼ਾਸਨ ਨੇ ਸਾਡੇ ਪਿੰਡ ਬੀਹਲੇਵਾਲੇ ਦੇ ਵਿੱਚ ਇਹ ਬਹੁਤ ਹੀ ਮਾੜੀ ਘਟਨਾ ਕੀਤੀ ਹੈ। ਜਾਂ ਜਾਂ ਤਾਂ ਜੋ ਸ਼ਾਂਤੀਪੂਰਵਕ ਅਸੀਂ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਚੱਕ ਕੇ ਗੱਡੀਆਂ 'ਚ ਸਿੱਟਿਆ ਗਿਆ।
ਬੀਜੇਪੀ ਮੁਰਦਾਬਾਦ। ਸਾਡੇ ਘਰ ਪਾਏ ਗਏ, ਸਾਨੂੰ ਉਹਦੇ ਖੇਤਾਂ ਨੂੰ ਨਹੀਂ ਜਾਣ ਦੇਣਾ, ਅਸੀਂ ਤੁਹਾਨੂੰ ਚੱਕ ਕੇ ਲਾ ਦਿਆਂਗੇ, ਤੁਹਾਡੀਆਂ ਲੱਤਾਂ ਤੱਕ ਤੋੜ ਦਿਆਂਗੇ ਕਿ ਬੀਜੇਪੀ ਨੂੰ ਵੋਟ ਪਾਈ। ਅੱਜ ਵੀ ਸਾਡੇ ਭਰਾ ਹੰਸਰਾਜ ਜੀ ਪਹੁੰਚੇ ਤੇ ਸਾਡੇ ਪੰਜਾਬ ਆਦਮੀਆਂ ਨੂੰ ਪਿਛਾਂਹ ਮੁੜੇ ਆ। ਪਰ ਅਸੀਂ ਕਹਿੰਦੇ ਹਾਂ ਸਾਡੇ ਐਮਪੀ ਬਣਨ ਤੇ ਮੈਂ ਕ੍ਰਿਸ਼ਨ ਗੁਜਾਰਾ ਕਹਿੰਦਾ, ਇੱਕ ਇੱਕ ਹਿਸਾਬ ਇਸ ਪਿੰਡ ਬੀਹਲੇ ਦੇ ਨਗਰ ਵਾਸੀਆਂ ਤੋਂ ਲਿਆ ਜਾਊਗਾ ਜਿਨ੍ਹਾਂ ਨੇ ਬਾਈ ਤੇ ਅਤਿਆਚਾਰ ਕੀਤੀ ਹੈ। ਮੈਂ ਹੱਕਦਾਰ ਹਾਂ। ਉਸ ਤੋਂ ਬਾਅਦ ਸਰਦਾਰ ਡਿਸਟ੍ਰਿਕਟ ਪ੍ਰਧਾਨ ਸ੍ਰੀ ਗੌਰਵ ਕੱਕੜ ਜੀ ਦੇ ਸਦਕਾ ਇਹ ਸਾਰੀ ਜੋ ਸਾਡਾ ਪਰਮ ਹੰਸਰਾਜ ਜੀ ਹੰਸ ਸਾਡੇ ਚਰਨਾਂ ਦੇ ਵਿੱਚ ਪਹੁੰਚਿਆ। ਇਸ ਪਰਿਵਾਰ, ਅਸੀਂ ਪਰਿਵਾਰ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਵੀ ਇਹਨਾਂ ਨਾਲ ਸਵੇਰ ਤੋਂ ਲੈ ਕੇ ਸਾਡੇ ਪਰਿਵਾਰ ਦੇ ਧੱਕਾ ਵੀ ਕੀਤਾ, ਸਵੇਰੇ ਆ ਕੇ ਘਰੇ ਆ ਕੇ ਵੀ ਇਹਨਾਂ ਧਮਕੀਆਂ ਦਿੱਤੀਆਂ। ਅੱਜ ਵੀ ਸਾਡੇ ਜਿਹੜੇ ਬੰਦੇ ਆ ਜਿਹੜੇ ਇਹਨਾਂ ਨੇ ਪਿਛਾਂਹ ਮੁੜੇ ਆ, ਇਹਨਾਂ ਨੇ ਸਾਡੇ ਤੇ ਜ਼ੁਲਮ ਕੀਤਾ, ਗਾਲਾਂ ਤੱਕ ਕੱਢੀਆਂ ਇਹ ਵੱਡੇ ਘਰਾਣੇ ਦੇ ਲੋਕਾਂ ਨੇ, ਕਿਉਂਕਿ ਮੈਂ ਗਰੀਬ ਘਰ ਨੂੰ ਬਿਲੋਂਗ ਕਰਦਾ ਹਾਂ, ਮੈਂ ਇੱਕ ਗਰੀਬ ਮਜ਼ਦੂਰ ਹਾਂ। ਇਹ ਮੈਂ ਇਹ ਚਾਹੁੰਦੇ ਆ ਕਿ ਇਹਨਾਂ ਮਜ਼ਦੂਰ ਜੋ ਮੇਰੇ ਭਰਾ, ਮੇਰੀਆਂ ਬੀਬੀਆਂ ਬੈਠੀਆਂ ਇਹ ਨਹੀਂ ਚਾਹੁੰਦੇ ਕਿ ਇਹ ਸਾਡੇ ਬਰਾਬਰ ਹੋਣ, ਪਰ ਮੋਦੀ ਹਰ ਇੱਕ ਨੂੰ ਬਰਾਬਰ ਕਰਨਾ ਚਾਹੁੰਦਾ ਹੈ। ਮੋਦੀ ਕੋਈ ਨੀਚਾ ਜਾਂ ਉਹ ਵੱਡੇ ਨੂੰ ਕੋਈ ਨਹੀਂ ਗਾ, ਉਹ ਸਭ ਸਭ ਇੱਕ ਬਰਾਬਰ ਹਨ। ਇਸ ਕਰਕੇ ਭੈਣੋ ਭਰਾਵੋ, ਮੈਂ ਧੰਨਵਾਦ ਕਰਦਾ ਸ਼੍ਰੀ ਗੌਰਵ ਕੱਕੜ ਸਾਹਿਬ ਜੀ ਤੇ ਸ੍ਰੀ ਹੰਸਰਾਜ ਜੀ ਦਾ। ਇੰਨਾ ਗੱਲਾਂ ਕਹਿੰਦਾ ਖਿਮਾ ਦਾ ਜਾਇਤ ਹੈ। ਅਸੀਂ ਡਟ ਕੇ ਸਾਰਿਆਂ ਨੂੰ ਵੋਟਾਂ ਇਹਨਾਂ ਨੂੰ ਪਾਉਣੀਆਂ।
ਤੇ ਪ੍ਰਸ਼ਾਸਨ ਵੀ ਧੱਕਾ ਕਰ ਰਿਹਾ, ਬੀਜੇਪੀ ਤਾਂ ਕਰ ਹੀ ਰਹੀ ਹੈ, ਤੇ ਇਸ ਲਈ ਅਸੀਂ ਹੰਸਰਾਜ ਦਾ ਡਟ ਕੇ ਵਿਰੋਧ ਕਰ ਰਹੇ ਹਾਂ, ਅੱਗੇ ਵੀ ਕਰਾਂਗੇ, ਕਰਦੇ ਰਵਾਂਗੇ।
ਜਿਸ ਘਰੇ ਹੰਸ
ਕਿੰਨੇ ਬੰਦੇ ਅੱਜ ਅਰੈਸਟ ਕੀਤੇ ਗਏ ਆ ਜੀ?
ਬੰਦੇ ਜੀ ਸਾਡੇ ਘੱਟੋ ਘੱਟ ਪੰਜਾਹ ਬੰਦੇ ਅਰੈਸਟ ਕਰਕੇ ਲੈ ਗਏ ਆ ਜੀ।
ਤੇ ਜਿਨ੍ਹਾਂ ਦੇ ਘਰੇ ਹੰਸਰਾਜ ਹੰਸ ਆਇਆ ਸੀ ਉੱਥੇ,
ਇੱਕ ਗੱਡੀ ਲੈ ਗਏ ਆ, ਉੱਤੋਂ ਸਪੀਕਰ ਵੀ ਲਾਹ ਕੇ ਲੈ ਗਏ ਆ। ਜਿਹੜੇ ਹੰਸਰਾਜ ਇਹਨਾਂ ਦੇ ਘਰੇ ਆਏ, ਉਹਨਾਂ ਨੂੰ ਮੁੱਲ ਪੈਸੇ ਦੇ ਕੇ ਇਹਨਾਂ ਨੇ ਸਾਰਾ ਖਰਚਾ ਆਪ ਮੁੱਲ ਖਰੀਦ ਕੇ, ਚਾਰ ਪੰਜ ਘਰ ਹੈ ਬੌੜੀਆਂ ਸਿੰਘਾਂ ਦੇ, ਸਾਡੇ ਪਿੰਡ ਦੇ ਵਿੱਚ ਤੂਫਾਨ ਪਾਇਆ। ਸਾਡੇ ਪਿੰਡ ਦੇ ਵਿੱਚ ਸਾਰੇ ਸਾਰੇ ਪਿੰਡ ਨੇ ਸਾਡੇ ਨੇ ਉਹਨਾਂ ਦਾ ਭਾਂਡਾ ਤਿਆਰ। ਬਾਹਰੋਂ ਬਾਹਰੋਂ ਆ ਕੇ ਬੰਦੇ ਬੈਠੇ ਆ।
ਜਿ- ਜਿਨ੍ਹਾਂ ਦੇ ਘਰੇ ਹੰਸਰਾਜ ਆਇਆ ਸੀ, ਉੱਥੇ ਹੰਸਰਾਜ ਨੇ ਬੋਲਦੇ ਹੋਏ ਕਿਹਾ ਹੈ ਕਿ ਇੱਕ ਤਰੀਕ ਨੂੰ ਵੋਟਾਂ ਪਾਓ, ਦੋ ਤਰੀਕ ਨੂੰ ਅਸ- ਤੁਸੀਂ ਦੇਖਿਓ ਉਹਨਾਂ ਦਾ ਬਣਦਾ ਕੀ ਆ, ਆ ਕੇ ਤੁਹਾਡੇ ਪੈਰੀਂ ਬੈਠਣਗੇ।
ਕੋਈ ਗੱਲ ਨਹੀਂ, ਸਾਡੇ ਅਸੀਂ ਕਿਸਾਨਾਂ ਦੇ ਪੁੱਤ ਆਂ, ਜੂਝਦੇ ਰਵਾਂਗੇ,
ਕੋਈ ਗੱਲ ਨਹੀਂ ਜੀ, ਅਸੀਂ ਜਿੰਨਾ ਚਿਰ ਸਾਡੇ ਵਿੱਚ ਦਮ ਆ ਅਸੀਂ ਜੂਝਦੇ ਰਵਾਂਗੇ।
ਜੂਝੀ ਰਵਾਂਗੇ। ਤੇ ਉਹ ਜਿਹੜੇ ਤਿੰਨ ਚਾਰ ਘਰ ਆ, ਉਹਨਾਂ ਨੇ ਸਾਡੇ ਸਾਰੇ ਪਿੰਡ ਨੇ ਉਹਨਾਂ ਦਾ ਭਾਂਡਾ ਤਿਆਗਤਾ।
ਉਹ ਚਾਰਾਂ ਪੰਜਾਂ ਪਿੰਡਾਂ ਤੋਂ ਆਏ ਆ।
ਕੋਈ ਕੋਈ ਉਹ ਮਰੀ ਮਰੀ ਗੱਲ ਕਰਨ ਯਾਰ, ਮਰੀ ਜ਼ਮੀਰ ਵਾਲਾ ਬੰਦਾ ਜਿਹੜਾ ਸਾਡੇ ਪਿੰਡ 'ਚ ਹੋਊਗਾ, ਉਹ ਉਹਨਾਂ ਨਾਲ ਜਾਊਗਾ, ਨਹੀਂ ਸਾਡਾ ਪਿੰਡ ਉਹਨਾਂ ਦਾ ਬਾਈਕਾਟ ਕਰੂਗਾ। ਜਿਹੜੀ ਕੋਈ ਹੰਸਰਾਜ ਨੂੰ ਵੋਟ ਮਿਲਣੀ ਸੀ, ਉਹ ਨਹੀਂ ਮਿਲਣੀ। ਹੰਸਰਾਜ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, ਜੇ ਤੂੰ ਆ ਵੋਟਾਂ ਦਾ ਮਗਰੋਂ ਆਣਾ ਨਾ ਵੀ ਮੈਂ ਉਹ ਕਰੂੰਗਾ ਜੋ ਕਰੂੰਗਾ, ਜਦੋਂ ਮਰਜ਼ੀ ਕਰ ਲਈ, ਸਾਰਾ ਬੀਹਲੇਵਾਲਾ ਇੱਕ ਪਾਸੇ ਆ, ਇੱਕ ਪਾਸੇ ਆ।
ਹਾਂ ਹੰਸ ਜੀ, ਅੱਜ ਪਿੰਡ ਪਹੁੰਚੇ ਹੋ, ਕੀ ਕਹਿਣਾ ਹੈਗਾ? ਕਾਫੀ ਵਿਰੋਧ ਦੇ ਬਾਵਜੂਦ,
ਹਾਂਜੀ,
ਕਾਫੀ ਵਾ- ਮ- ਵਿਰੋਧ ਦੇ ਬਾਵਜੂਦ ਤੁਸੀਂ ਪਿੰਡ ਪਹੁੰਚੇ ਹੋ, ਕੀ ਕਹਿਣਾ?
ਮੈਂ ਬੇ- ਅਪੀਲ ਕਰਨੀ ਚਾਹੁੰਦਾ ਕਿ ਮੈਨੂੰ ਜੋ ਮਰਜ਼ੀ ਕਹੋ, ਮੈਨੂੰ ਕਦੀ ਗੁੱਸਾ ਨਹੀਂ ਆਉਂਦਾ। ਆਹ ਕ੍ਰਿਸ਼ਨ ਲਾਲ ਜੀ ਨੇ ਪ੍ਰੋਗਰਾਮ ਕਰਾਉਣਾ ਸੀ, ਆਹ ਇਹਨਾਂ ਨੇ ਪ੍ਰੋਗਰਾਮ ਕਰਾਉਣਾ ਸੀ, ਇਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਗਿਆ, ਕਹਿੰਦੇ ਤੇਰੇ ਘਰ ਨੂੰ ਅੱਗ ਲਾ ਦੇਣੀ ਸੀ। ਇਹ ਨਾ ਕਰੋ, ਇਹ ਨਾ ਕਰੋ, ਇਹ ਅੱਤ ਖੁਦਾ ਦਾ ਵੈਰ ਹੈ। ਕਿਤੇ ਰੱਬ ਤੁਹਾਡੇ ਨਾਲ ਨਾਰਾਜ਼ ਨਾ ਹੋ ਜਾਏ, ਇਹ ਨਾ ਹੋ ਜਾਏ ਯੁੱਗ ਪਲਟ ਜਾਵੇ, ਧਰਤੀਆਂ ਪਲਟ ਜਾਂਦੀਆਂ, ਪਰਲੇ ਆ ਜਾਂਦੀ, ਮਹਾ ਪਰਲੇ ਆ ਜਾਂਦੀ ਜੇ ਰੱਬ ਨਾਰਾਜ਼ ਹੋ ਜਾਏ। ਇੱਦਾਂ ਨਾ ਕਰੋ, ਰੱਬ ਦਾ ਵਾਸਤਾ, ਗਾਲੀ ਗਲੋਚ ਨਾ ਕਰੋ। ਤੁਸੀਂ ਵੀ ਪਿੰਡਾਂ 'ਚ ਜਾਓ, ਸਾਨੂੰ ਰੋਕੋ ਨਾ ਤੇ ਅਸੀਂ ਵੀ ਪਿੰਡਾਂ 'ਚ ਜਾਈਏ, ਸੰਵਿਧਾਨਿਕ ਸਾਡਾ ਹੱਕ ਹੈ।
ਠੀਕ ਹੈ।
ਸੱਦਿਆ ਗਿਆ।
ਪਰ ਹੁਣ ਗੱਲ ਇਹ ਕਿਹੜੇ ਤਰੀਕਾ ਕੀ ਹੁੰਦਾ ਜਦੋਂ ਕਿਸੇ ਨੇ, ਦੇਖੋ ਇਲੈਕਸ਼ਨ ਦਾ ਪ੍ਰੋਸੈਸ ਹੈ, ਕਿਸੇ ਨੇ ਬੁਲਾਇਆ ਤਾਂ ਉਹ ਆ ਰਹੇ ਆ, ਉਹ ਤਾਂ ਬਿਨ ਬੁਲਾਏ ਤਾਂ ਆ ਨਹੀਂ। ਮੈਂ ਅਸੀਂ ਤੁਹਾਨੂੰ ਬਾਰ-ਬਾਰ ਇਹੀ ਬੇਨਤੀ ਕੀਤੀ ਹੈ, ਕਾਨੂੰਨੀ ਦਾਇਰੇ 'ਚ ਰਹਿ ਕੇ ਤੁਸੀਂ ਜੋ ਪ੍ਰੋਟੈਸਟ ਕਰਨਾ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਰਸਤੇ ਨਾ ਰੋਕੋ, ਗੱਡੀਆਂ ਦੇ ਅੱਗੇ ਨਾ ਆਓ।
ਇਹ ਰਸਤੇ ਰੋਕਣ ਦੀ ਆਦਤ ਕਿਹਨੇ ਪਾਈ ਜੀ? ਸ਼ੁਰੂ ਰਵਾਇਤ ਭਾਜਪਾ ਨੇ ਸ਼ੁਰੂ ਕੀਤੀ ਹੈ ਜੀ। ਰਸਤੇ ਰੋਕਣ ਦਾ ਸਾਡਾ ਕੰਮ ਨਹੀਂ ਸੀਗਾ, ਰਸਤਾ ਭਾਜਪਾ ਨੇ ਰੋਕੇ ਗਏ ਆ ਸਾਡੇ, ਜਿਹੜੀਆਂ ਕਿਸਾਨੀ ਮੰਗਾਂ ਲੈ ਕੇ ਅਸੀਂ ਦਿੱਲੀ ਨੂੰ ਜਾ ਰਹੇ ਸੀ, ਇਹ ਭਾਜਪਾ ਨੇ ਰੋਕਿਆ ਸਾਨੂੰ। ਉਹਦੇ ਵਿੱਚ ਜਿਹੋ ਜਿਹੀ ਆਵਾਜ਼ ਦੇਵਾਂਗੇ ਉਹੋ ਜਿਹੀ ਆਵਾਜ਼ ਆਊਗੀ। ਉਹਨਾਂ ਨੇ ਸਾਨੂੰ ਸਿਖਾਇਆ ਜੀ ਸਾਰਾ ਇਹ।
ਫਕੀਰ ਹੈ ਨਾ, ਫਕੀਰ ਨੂੰ ਹਰ ਵਰਗ ਦਾ, ਇਹ ਆਪਦੇ ਆਪ ਨੂੰ ਫਕੀਰ ਕਹਿੰਦਾ, ਫਕੀਰ ਨੂੰ ਹਰ ਵਰਗ ਦਾ ਖਿਆਲ ਹੁੰਦਾ ਤੇ ਫਕੀਰ ਨੂੰ ਇੱਕ ਕਿਸਾਨ ਪੀੜਤ ਕਿਸਾਨਾਂ ਦੀ
ਤੁਹਾਡੇ ਆਗੂਆਂ ਨਾਲ ਸਾਰਿਆਂ ਨਾਲ ਗੱਲ ਹੋਈ।
ਡਿਪਟੀ ਸਾਹਿਬ ਆ ਗਏ ਹੋਏ ਜੀ, ਤਿੰਨ ਡੀਐਸਪੀ ਆ ਗਏ।
ਵਿਸ਼ਵਾਸ ਦਵਾਇਆ ਅਸੀਂ ਕਾਨੂੰਨੀ ਦਾਇਰੇ 'ਚ ਰਹਿ ਕੇ ਵਿਰੋਧ ਕਰਾਂਗੇ।
ਨਹੀਂ, ਕਾਨੂੰਨੀ
ਅਸੀਂ ਡਾਂਗ ਨਹੀਂ ਮਾਰਦੇ, ਕੋਈ ਗੁੱਡੀ ਨਹੀਂ ਮਾਰਦੇ ਜਾਂ ਤਾਂ ਉਹਨਾਂ ਕਾਨੂੰਨੀ ਦਾਇਰਾ ਹੀ ਆ, ਅਸੀਂ ਕੋਈ ਡਾਂਗ ਨਹੀਂ ਮਾਰਦੀ, ਗੁੱਡੀ ਨਹੀਂ ਮਾਰਦੀ, ਕੋਈ ਗੱਡੀ ਨਹੀਂ ਮਾਰਦੀ।
ਸਮਾਜ
ਗੱਲਾਂ
ਨਹੀਂ ਹੋਈਆਂ ਜੀ, ਜਮਾਂ ਜੀ ਬਿਲਕੁਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਹੀਂ ਹੋਈਆਂ ਜੀ।
ਇੱਕ ਬੰਦਾ ਬਾਹਰੋਂ ਆ ਕੇ ਪਿੰਡ 'ਚ ਬਹਿ ਕੇ
ਸੰਯੁਕਤ ਕਿਸਾਨ ਮੋਰਚੇ ਵੱਲੋਂ ਬਿਲਕੁਲ।
ਸੰਧੂ ਸਾਹਿਬ, ਪਹਿਲਾਂ ਵੀ ਅਸੀਂ ਪ੍ਰਸ਼ਾਸਨ ਨੂੰ ਸੌ ਸੌ ਪਰਸੈਂਟ ਸਹਿਯੋਗ ਦਿੰਦੇ ਰਹੇ ਹਰ ਕੰਮ 'ਚ। ਜ਼ਰੂਰੀ ਨਹੀਂ ਵੀ ਇਸੇ ਕੰਮ 'ਚ ਹੀ, ਹਰ ਅੱਜ ਕੀ ਅਣਸੁਖਾਵੀਂ ਘਟਨਾ ਹੁੰਦੀ ਆ ਉਹਦੇ ਬਾਰੇ ਵੀ ਸੂਚਿਤ ਕਰਦੇ ਰਹੇ, ਇੰਨਾ ਕੁਝ ਦੂਜਾ ਕਾਰਪੋਰੇਟ ਕਰਕੇ ਚੱਲਦੇ ਰਹੇ। ਪਰ ਸਾਨੂੰ ਇਹ ਆ ਵੀ ਸੱਤ ਸੌ ਸਾਡੇ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ, ਉਹ ਬੇਹੁਦਾ ਬੰਦਾ ਇਹ ਬੋਲ ਰਿਹਾ, ਕਹਿੰਦਾ ਕਿ ਉੱਥੋਂ ਆਏ ਆ ਸੱਤ ਸੌ ਬੰਦੇ ਦੀਆਂ ਸ਼ਹੀਦੀਆਂ ਕਰਵਾ ਕੇ ਨੱਚਦੇ ਆਉਂਦੇ ਆ, ਕਹਿੰਦਾ ਭੰਗੜਾ ਪਾਉਂਦੇ ਆਉਂਦੇ। ਉਹਨੂੰ ਉਹ ਉਹ ਜਿਹੜਾ ਉਹ ਬਿਆਨ ਦਿੰਦਾ, ਉਹਦੇ ਬਿਆਨ ਤੇ ਤਾਂ ਕੋਈ ਕਾਰਵਾਈ ਨਹੀਂ, ਤੇ ਜੇ ਸਾਡਾ ਕੋਈ ਵਰਕਰ ਮਾੜਾ ਮੋਟਾ ਬਿਆਨ ਦੇ ਦਿੰਦਾ ਤੇ ਸਾਡੇ ਤੇ ਸੱਤ ਇਕਵੰਜਾ ਤੋਂ ਪਹਿਲਾਂ ਤੇ ਕੀਤੀ ਚੱਲ ਜੇ।
ਗੱਲ ਇਹ ਨਾ, ਹਰੇਕ ਚੀਜ਼ ਦਾ ਵਿਰੋਧ ਕਰਨਾ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਹੈ, ਠੀਕ ਹੈ? ਤੁਸੀਂ ਉਸ ਤਰੀਕੇ ਨਾਲ ਵਿਰੋਧ ਕਰੋ, ਨਾ ਪਾਓ ਵੋਟਾਂ ਦੇ ਆਪਦਾ, ਠੀਕ ਹੈ? ਹਾਂ,
ਸਰ, ਅਸੀਂ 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 ਡੈਮੋਕ੍ਰੈਟਿਕ ਤਰੀਕੇ ਨਾਲ ਵਿਰੋਧ ਰੱਖਣ ਜਾ ਰਹੇ ਸੀ ਦਿੱਲੀ, ਕਿਉਂ ਲਾਏ ਬੈਰੀਕੇਡ ਜੀ ਉੱਥੇ ਹਰਿਆਣੇ 'ਚ?
ਦੇਖੋ, ਗੱਲ ਇਹ ਉਹਦੇ ਚ
ਉਹ ਵੀ ਡੈਮੋਕ੍ਰੈਟਿਕ ਤਰੀਕੇ ਨਾਲ ਜਾ ਰਹੇ ਸੀ, ਕੋਈ ਬੰਬ ਤਾਂ ਨਹੀਂ ਸੀ ਉਹਨਾਂ ਕੋਲ।
ਨਹੀਂ, ਉਹ ਉਹ ਗੱਲ ਆਪਣੇ ਸਾਹਮਣੇ ਆਪਣੇ ਆਪਣੇ ਸਾਹਮਣੇ
ਰਸਤਾ ਰੋਕਣਾ ਕਿਤੇ ਕਿਸੇ ਦਾ ਕਾਨੂੰਨ ਚ ਕੌਣ ਕੌਣ ਤੰਗ ਹੁੰਦਾ ਵੀਰੇ? ਇੱਕ ਮਿੰਟ ਮੇਰੀ ਗੱਲ ਸੁਣੋ। ਆਮ ਲੋਕ ਤੰਗ ਹੁੰਦੇ ਆ।
ਜਨਾਬ, ਰਸਤਾ ਰੋ ਰਸਤਾ ਰੋਕ ਨਹੀਂ ਰਹੇ ਸੀ, ਉਹ ਜਾ ਰਹੇ ਸੀ, ਸਿੱਧੇ ਜਾ ਰਹੇ
ਸੰਧੂ ਸਾਹਿਬ, ਆਪਣੇ ਸਾਹਮਣੇ ਆਹ ਇੱਕ ਮਿੰਟ, ਆਪਣੇ ਸਾਹਮਣੇ ਆਪਣੇ ਪੰਜਾਬ ਦਾ ਬੱਚਾ ਉਹਨਾਂ ਨੇ ਸ਼ਹੀਦ ਕੀਤਾ ਹਰਿਆਣਾ ਪੁਲਿਸ ਨੇ, ਠੀਕ ਹੈ ਜੀ। ਆਪਾਂ zero F I R unknown ਬੰਦਿਆਂ ਤੇ ਕਰਤੀ, ਆਪਾਂ ਫਾਰਵਰਡ ਕਰਤੀ ਹਰਿਆਣਾ ਪੁਲਿਸ ਨੂੰ, ਤੇ ਉਹਦੇ 'ਚ ਆਪਣੀ ਜ਼ਮੀਨ ਤੇ ਆ ਕੇ ਆਪਣੇ ਬੰਦਿਆਂ ਨੂੰ ਕੋਈ ਮਾਰ ਜੇ ਤੇ ਆਪਣੇ ਪ੍ਰਸ਼ਾਸਨ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਸਰ? ਤੁਸੀਂ ਨਹੀਂ ਤੁਸੀਂ ਤੁਸੀਂ ਜਿਵੇਂ ਤੁਸੀਂ ਇਸ ਸਮਾਜ ਦੇ ਵਿੱਚ ਚੰਗੇ ਪਰਿਵਾਰ ਹੋ, ਤੁਸੀਂ ਵੀ ਰਿਲੇਟਡ ਹੋ, ਇੰਨੀ ਜ਼ਿੰਦਗੀ
ਤੁਸੀਂ ਤੁਸੀਂ ਮੈਨੂੰ ਐਂ ਦੱਸੋ ਕਿ ਤੁਸੀਂ ਆਪਣੇ ਆਪ ਨੂੰ ਇਸ ਕਾਨੂੰਨ ਤੋਂ ਬਾਹਰ ਸਮਝਣ ਲੱਗ ਗਏ?
ਨਾ ਅੰਡਰ ਕਾਨੂੰਨ ਦੇ ਅੰਡਰ, ਕਾਨੂੰਨ ਮੰਨਦੇ ਹਾਂ ਅਸੀਂ।
ਮੈਂ ਸਾਡੀਆਂ ਗੱਲਾਂ ਦਾ ਜਵਾਬ ਤੁਹਾਡੀ ਇਸੇ ਗੱਲ 'ਚ ਹੀ ਮੁੱਕ ਜਾਂਦਾ, ਠੀਕ ਹੈ ਨਾ?
ਅਸੀਂ ਕਾਨੂੰਨ ਦੇ ਅੰਡਰ ਆ, ਉਹਨੂੰ ਥੱਲੇ ਲੈ ਆਓ।
ਸਾਡੇ ਸਾਡੇ ਚਾਹੀਦਾ ਨਾ ਕਾਨੂੰਨ ਦੇ, ਭਾਜਪਾ ਨੂੰ ਅੰਦਰ ਰਹਿਣਾ ਚਾਹੀਦਾ।
ਆਪਾਂ ਕਿਉਂ ਆਪਾਂ ਆਪਾਂ ਕਿਉਂ ਭਾਜਪਾ ਤੇ
ਕਰ ਰਹੀ ਉਹਨਾਂ ਨੂੰ ਕਾਨੂੰਨ ਦੇ ਅੰਦਰ ਰਹਿਣਾ
ਵਿਰੋਧ ਕਰਨ ਦਾ ਨਾ ਕੋਈ ਤਰੀਕਾ
ਨਹੀਂ, ਤਰੀਕਾ ਹੀ
ਆਪਾਂ
ਤਰੀਕੇ ਨਹੀਂ ਹੋਏ ਨਾ ਤੁਹਾਨੂੰ ਪਹਿਲੇ ਦਿਨ ਤੋਂ ਸਾਡੇ ਨਾਲ
ਕਮਿਸ਼ਨ ਦੇ ਮੁਤਾਬਕ ਆਪਾਂ ਕਿਸੇ ਨੂੰ ਜਾਣ ਆਉਣ ਤੋਂ, ਇਹ ਤਾਂ ਚਲੋ ਪ੍ਰਚਾਰ ਹੈ, ਉਹਨੂੰ ਵੀ ਜਾਣ ਆਉਣ ਤੋਂ ਰੋਕ ਸਕਦੇ।
ਸਾਨੂੰ ਰੋਕਿਆ ਗਿਆ।
ਨਹੀਂ, ਆਪਾਂ ਰੋਕ ਸਕਦੇ।
ਇੱਕ ਵਾਰ ਨਹੀਂ ਰੋਕਿਆ ਗਿਆ।
ਸਾਨੂੰ ਰੋਕਿਆ ਗਿਆ।
ਅਸੀਂ ਦਿੱਲੀ ਨੂੰ ਜਾਂਦੇ ਸੀ, ਜਾ ਸਕਦੇ ਦਿੱਲੀ ਜਾਣਾ ਸੀ।